ਬਰਤਾਨੀਆ European Union ਤੋਂ ਵੱਖ ਹੋ ਜਾਏਗਾ। ਬਰਤਾਨੀਆ ਵਿੱਚ ਰਾਏਸ਼ੁਮਾਰੀ ਦੀ ਗਿਣਤੀ ਪੂਰੀ ਹੋ ਗਈ ਹੈ, ਜਿਸ ਵਿੱਚ ਜ਼ਿਆਦਾਤਰ ਲੋਕਾਂ ਨੇ European Union ਦਾ ਸਾਥ ਛੱਡਣ ਲਈ VOTING ਕੀਤੀ ਹੈ। European Union ਛੱਡਣ ਦੇ ਪੱਖ ਵਿੱਚ ਇਕਵੰਜਾ ਦਸ਼ਮਲਵ ਨੌਂ ਫੀਸਦੀ VOTING ਹੋਈ ਹੈ। ਬਰਤਾਨੀਆ ਦੇ ਯੂਰਪੀ ਯੂਨੀਅਨ ਵਿੱਚ ਬਣੇ ਰਹਿਣ ਜਾਂ ਬਾਹਰ ਜਾਣ ਬਾਰੇ ਹੋਈ ਬ੍ਰੀ ਐਗਜ਼ਿਟ ਰਾਏਸ਼ੁਮਾਰੀ ਦੇ ਨਤੀਜਿਆਂ ਤੋਂ ਇਹ ਗੱਲ ਸਪਸ਼ਟ ਹੋਈ ਹੈ। ਵੋਟਾਂ ਦੀ ਗਿਣਤੀ ਤਿੰਨ ਸੌ ਬਿਆਸੀ ਬੂਥਾਂ ਤੇ ਹੋਈ। ਹਾਲਾਂਕਿ ਪ੍ਰਧਾਨ ਮੰਤਰੀ ਡੇਵਿਡ ਕੈਮਰੂਨ European Union ਦੇ ਨਾਲ ਰਹਿਣ ਦੇ ਪੱਖ ਵਿੱਚ ਸਨ। ਡੇਵਿਡ ਕੈਮਰੂਨ ਬਰਤਾਨੀਆ ਦੇ ਪ੍ਰਧਾਨ ਮੰਤਰੀ ਬਣੇ ਰਹਿਣਗੇ। ਬਰਤਾਨੀਆ ਦੇ European Union ਤੋਂ ਵੱਖ ਹੋਣ ਦਾ ਅਸਰ ਭਾਰਤ ਤੇ ਵੀ ਪੈ ਸਕਦਾ ਹੈ। ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਦੇ ਨਾਲ। ਸਰਬਜੀਤ, ਭਾਰਤੀ ਵਿਆਪਕ ਬਾਜ਼ਾਰ ਤੇ ਕੀ ਅਸਰ ਪੈਣ ਵਾਲਾ ਹੈ ਇਸ ਫੈਸਲੇ ਦਾ?
ਨਦੀ ਦੇਖੋ, ਇਸ ਪੂਰੇ ਮਾਮਲੇ ਦੇ ਵਿੱਚ ਹਾਲਾਂਕਿ European Union ਔਰ ਬਰਤਾਨੀਆ ਦਾ ਮਾਮਲਾ ਸੀ, ਪਰ ਇਸ ਦਾ ਅਸਰ ਸਿੱਧੇ ਤੌਰ ਤੇ ਭਾਰਤੀ ਅਰਥ ਵਿਵਸਥਾ ਤੇ ਵੀ ਪਏਗਾ, ਕਿਉਂਕਿ ਭਾਰਤ ਦੀਆਂ ਬਹੁਤ ਸਾਰੀਆਂ ਕੰਪਨੀਆਂ, ਕਰੀਬ ਅੱਠ ਸੌ ਕੰਪਨੀਆਂ ਨੇ ਜਿਹੜੀਆਂ ਕਿ ਬਰਤਾਨੀਆ ਔਰ ਯੂਰਪ ਦੇ ਵਿੱਚ ਵਪਾਰ ਕਰਦੀਆਂ ਨੇ। ਇਹਦਾ ਸਿੱਧੇ ਤੌਰ ਤੇ ਅਗਰ ਮੋਟੇ ਤੌਰ ਤੇ ਦੇਖਿਆ ਜਾਵੇ ਤਾਂ ਇਹਦਾ ਅਸਰ ਭਾਰਤੀ ਬਾਜ਼ਾਰ ਉੱਤੇ ਪਏਗਾ। ਪਹਿਲੀ ਗੱਲ ਇਹਦੇ 'ਚ ਇਹ ਹੈ ਕਿ ਵੀਜ਼ਾ ਜੋ ਪ੍ਰਣਾਲੀ ਹੈ ਉਹ ਸਖਤ ਹੋਏਗੀ। ਤੀਜੀ ਜਿਹੜੀ ਗੱਲ ਇਹ ਹੈ ਕਿ ਜੋ ਭਾਰਤੀ ਉੱਥੇ ਕੰਮ ਕਰਨ ਲਈ ਜਾਂਦੇ ਨੇ ਬਰਤਾਨੀਆ ਦੇ ਵਿੱਚ, ਉਹਨਾਂ ਲਈ ਦਿੱਕਤ ਆ ਸਕਦੀ ਹੈ। ਤਾਂ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ ਬਰਤਾਨੀਆ ਔਰ ਜਿਹੜੀ European Union ਦੇ ਆਪਸੀ ਵਿਵਾਦ ਦੇ ਵਿੱਚ ਕਿਤੇ ਨਾ ਕਿਤੇ ਇਹਦਾ ਨੁਕਸਾਨ ਜੋ ਹੈ ਜਾਂ ਇਹਦਾ ਪ੍ਰਭਾਵ ਉੱਪਰ ਗੱਲ ਕਰੀਏ ਤਾਂ ਉਹ ਭਾਰਤੀ ਅਰਥ ਵਿਵਸਥਾ ਤੇ ਸਿੱਧੇ ਤੌਰ ਤੇ ਜ਼ਰੂਰ ਪਏਗਾ।
ਭਾਰਤੀ ਕਰੰਸੀ ਤੇ ਵੀ ਇਸ ਦਾ ਅਸਰ ਪੈ ਸਕਦਾ ਸਰਬਜੀਤ?
ਬਿਲਕੁਲ, ਕਿਉਂਕਿ ਉੱਨੀ ਸੌ ਪਚਾਸੀ ਤੋਂ ਬਾਅਦ ਜਿਵੇਂ ਹੀ ਇਹ ਖਬਰ ਬਾਹਰ ਆਈ ਹੈ ਕਿ ਬਰਤਾਨੀਆ European Union ਤੋਂ ਵੱਖ ਹੋਏਗਾ, ਪਾਉਂਡ ਦੇ ਵਿੱਚ ਉੱਨੀ ਸੌ ਪਚਾਸੀ ਤੋਂ ਬਾਅਦ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ ਔਰ ਜਦੋਂ ਪਾਉਂਡ ਦੀ ਗਿਰਾਵਟ ਹੋਏਗੀ, ਡਾਲਰ ਮਜ਼ਬੂਤ ਹੋਏਗਾ। ਪਰ ਭਾਰਤ ਖਾਸ ਤੌਰ ਤੇ ਜਦੋਂ ਦੂਜੇ ਦੇਸ਼ਾਂ ਤੋਂ ਕੋਈ ਵੀ ਸਮਾਨ ਹੈ, ਚਾਹੇ ਉਹ ਕੱਚਾ ਤੇਲ ਲੈਂਦਾ, ਉਹਦੀ ਜਿਹੜੀ ਅਦਾਇਗੀ ਆ ਉਹ ਡਾਲਰ 'ਚ ਕਹੀ ਜਾ ਰਹੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੇ ਜਿਹੜੇ ਭਾਅ ਹੈ ਉਹ ਜਿਹੜੀ ਹੈ ਉਹ ਉਹਨਾਂ ਦੇ ਵਿੱਚ ਕਾਫੀ ਉਹਦਾ ਭਾਅ ਵਧਣ ਦੀ ਯਾਨੀ ਕਿ ਸੰਭਾਵਨਾ ਜਤਾਈ ਜਾ ਸਕਦੀ, ਕਿਉਂਕਿ ਅਗਰ ਡਾਲਰ ਮਜ਼ਬੂਤ ਹੋਏਗਾ ਤਾਂ ਉਹਦਾ ਸਿੱਧਾ ਅਸਰ ਭਾਰਤੀ ਅਰਥ ਵਿਵਸਥਾ ਤੇ ਨਿਸ਼ਚਿਤ ਤੌਰ ਤੇ ਪਏਗਾ।
ਧੰਨਵਾਦ ਸਰਬਜੀਤ ਇਸ ਜਾਣਕਾਰੀ ਦੇ ਲਈ।